ਮੇਰਾ ਰਘੂਰਾਜ ਸਿੰਘ ਲੱਕੀ।
ਕਿੱਥੇ ਰਹਿੰਦੇ?
ਮੈਂ ਫਸਲ ਸਕੂਲ ਗਲੀ ਨੰਬਰ 30 ਚ।
ਗੱਲਬਾਤ ਕੀ ਹੋਈ?
ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੈਗੀ ਕਿਸੇ ਨਾਲ ਵੀ ਨਹੀਂ, ਤੇ ਇਹ ਕਿਤੇ ਪਿੱਛੋਂ ਸ਼ਰਾਬ ਪੀ ਕੇ ਆਏ ਨੇ। ਮੈਂ ਬੰਨੀ ਤੇ ਮੈਂ ਇਲੈਕਸ਼ਨਾਂ 'ਚ ਰਿਹਾ ਸੋਨੀ ਸਾਹਿਬ ਦੇ ਨਾਲ, ਵਿਕਾਸ ਭਾਈ ਨਾਲ, ਤੇ ਇਹਨਾਂ ਦੇ ਮਨ 'ਚ ਕਿ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ, ਬਾਕੀ ਦੇ ਭਰਾਵਾਂ ਦੇ ਮਨ 'ਚ ਕੋਈ ਨਹੀਂ ਬੰਨੀ ਦੇ। ਇਹ ਆਇਆ ਤੇ 12:30 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ, ਮੈਂ ਚੁੱਕੇ ਨਹੀਂ। ਇੱਥੇ ਆ ਕੇ ਦਾਤਰ ਉੱਤਰ ਲਗਾ ਲਏ, ਮੁੰਡੇ ਲਗਾ ਲਏ, ਪਿੱਛੇ ਕਰਕੇ ਇੱਧਰ ਲਗਾ ਲਏ ਮੁੰਡੇ। ਮੇਰਾ ਬੂਹਾ ਖੜਕਾਇਆ, ਲੱਕੀ ਆ ਬਾਹਰ ਜਨਮ ਦਿਨ ਮਨਾਈਏ। ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਏ ਸਾਰੇ, ਤੇ ਅੰਦਰੋਂ ਲੜਦੇ ਲੁੜਦੇ ਬਾਹਰ ਆਏ, ਤੇ ਬਾਹਰ ਆ ਕੇ ਮੈਂ ਧੱਕਾ ਧੁੱਕਾ ਮਾਰ ਬੂਹਾ ਬੰਦ ਕਰ ਲਿਆ। ਅੰਦਰ ਮੇਰਾ ਪਰਸ ਪਿਆ ਸੀ, ਉਹ 'ਚ 35-36 ਹਜ਼ਾਰ ਰੁਪਇਆ ਸੀ। ਮੇਰੀ ਐਲਈਡੀ ਤੋੜ ਕੇ, ਸਕੂਟਰੀ ਤੋੜ ਕੇ। ਉਤੋਂ ਕਹਿੰਦਾ ਸਿੱਧੀ ਗੋਲੀ ਚਲਾਵਾਂਗੇ, 32 ਬੋਰ ਤੇ ਪਿਸਤੌਲ ਹੀ ਕੋਲ ਸੀ ਉਹਨਾਂ ਦੀ।
ਤੇ ਟੋਟਲ ਕਿੰਨੇ ਜਾਣੇ ਸੀ?
ਟੋਟਲ 10 ਤੋਂ 15 ਜਾਣੇ।
ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ?
ਮੈਂ ਤੇ ਮੇਰੀ ਮੰਮੀ।
ਵਿੱਚ ਕੌਣ ਕੌਣ ਸੀ ਉਸ ਸਮੇਂ?
ਮੈਂ ਤੇ ਮੇਰੀ ਮੰਮੀ।
ਤੇ ਕਿ ਉਹ ਕਿੰਨੀ ਕੁ ਭੰਨ ਤੋੜ ਹੋਈ ਤੁਹਾਡੇ?
ਭੰਨ ਤੋੜ ਹੋਈ ਕੋਈ 35-35 ਹਜ਼ਾਰ ਰੁਪਏ ਦੀ।
ਅੱਛਾ ਜੀ, ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੀਟ ਕੀਤੀ?
ਹਾਂ, ਕੀਤੀ ਸੀ ਜੀ, ਪੁਲਿਸ ਆਈ ਵੇਖ ਕੇ ਚਲ ਗਈ।
ਕੋਈ ਹੁਣ ਤੱਕ ਕਾਰਵਾਈ ਕੀਤੀ?
ਨਾ, ਉਸ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਤਾਂ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੋਈ?
ਪੁਲਿਸ ਮੌਕਾ ਵੇਖਣ।